ਸਤਿ ਸ੍ਰੀ
ਸਤਿ ਸ੍ਰੀ ਅਕਾਲ। ਆ ਗਈ, ਆ ਗਈ ਟੀਮ।
Down up down.
ਤੁਹਾਨੂੰ 1 ਵਜੇ ਛੁੱਟੀ ਹੋ ਜਾਣੀ।
ਜੇ ਸਾਡੇ ਘਰ ਚ ਆਹ ਚਾਰ ਜਵਾਕ ਨਾ ਹੋਣ, ਰੌਣਕ ਹੀ ਨਾ ਹੋਵੇ। ਆਹ ਇੱਕ ਆਹ ਲੰਮਾ ਜਿਹਾ ਜਵਾਕ ਦੇ ਚੱਪਲਾਂ ਪੈਣ ਵਾਲੀਆਂ ਆੜੇ ਦੇ। ਆਹ ਜਵਾਕ ਦੇ, ਇਹ ਥੋੜਾ ਧੁੱਪ ਵਾਲੇ ਪਾਸੇ ਹੋ ਗਏ ਸਾਡੇ ਜਵਾਕ।
ਕੱਲ ਨੂੰ 6 ਤਰੀਕ ਹੈ ਨਾ? ਹਾਂ ਬੇਬੀ।
ਇੱਧਰ ਆਓ ਤੂੰ। ਸਾਡਾ ਪੱਬਾ। ਪੱਬੇ, ਕੱਲ ਨੂੰ ਕਿੰਨੇ ਵਜੇ ਛੁੱਟੀ? ਕੱਲ ਖੁਸ਼ੀ ਹੋ ਰਹੀ ਤੁਹਾਨੂੰ ਹੁਣੇ ਹੀ। ਤੂੰ ਸਵੇਰੇ ਆਦੀਆਂ ਭੈਣਾਂ ਨੂੰ ਕਿੱਧਰ ਲਈ ਫਿਰਦੀ ਕੋਠੀ ਦੇ ਆਲੇ ਦੁਆਲੇ ਅੱਜ ਸਵੇਰੇ?
ਮੈਂ ਕਦੋਂ ਲਈ?
ਸਨੈਪਚੈਟ ਤੇ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੁਸੀਂ ਨਹੀਂ ਬੁਲਾਈ ਏਕੂ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ ਤੇਰੀ ਭੈਣ ਆ? ਪਿਆਰ ਹੈਗਾ ਤੈਨੂੰ? ਆਏ ਆਏ, ਹਮ ਇੱਕ ਸੇ ਹੁਏ ਦੋ, ਦੋ ਸੇ ਹੋ ਜਾਏਂਗੇ 10 ਪਾ ਦਈਏ ਸਾਰਾ ਕੁਝ ਉਧਰ। ਤੂੰ ਫਿਰ ਉਹ ਫੋਨ ਤੂੰ ਲੈਣਾ ਨਾ?
ਉਹ 1.25 ਦਾ, 1.25 ਦਾ।
ਉਹ ਫੋਨ ਤੂੰ ਨੱਪਣ ਨੂੰ ਫਿਰਦੀ
1.25 ਦਾ ਨਵਾਂ ਉਹ।
ਚਾਹੇ ਤੈਨੂੰ ਚਾਹੀਦਾ ਨਾ, ਕਿਉਂਕਿ ਤੇਰੀ ਨਾਨੀ ਤੋਂ ਲੈਣਾ ਪੈਂਦਾ ਨਾ।
ਖਰੇ 18,000 ਦਾ ਉਦੋਂ।
ਰਾਤ ਨੂੰ ਨਾਨੀ ਅੱਧਾ ਘੰਟਾ ਵੀ ਨੀ ਚਲਾਉਣ ਦਿੰਦੀ ਹੈ ਨਾ। ਤੇ Prabh ਨੂੰ Prabh ਨੂੰ ਉਦੋਂ ਬਹੁਤ ਖੁਸ਼ੀ ਹੁੰਦੀ ਜਿੱਦਣ ਮੈਚ ਹੁੰਦਾ ਨਾ।
ਰਾਤ ਨੂੰ ਹੀ ਤਾਂ ਵੇਖਣਾ।
ਉਦੋਂ ਨਾਨੀ ਨੂੰ ਕੋਈ ਪਰਵਾਹ ਨਹੀਂ ਹੁੰਦੀ ਨਾ ਮੈਚ ਵਾਲੇ ਦਿਨ।
ਉਹ ਕਿੰਨੇ ਦਾ ਵਾ 16 Pro Max?
ਲੈ ਦਿੰਦੇ।
ਇਹਦੀ ਠੰਡ ਆ ਬਾਹਾਂ ਦਾ ਮੈਂ ਮਾਸੀ ਜੀ ਵੇਖ ਲਓ, ਤੁਸੀਂ ਮੈਨੂੰ ਬੋਲਦੇ ਹੁੰਦੇ ਨਾ, ਇਹਨੂੰ ਵੇਖੋ।
ਨਾ। ਕਿਵੇਂ ਕਾਂਗੜੂ ਪਹਿਲਵਾਨ ਬਣਿਆ ਵਾ।
ਮੈਂ ਗਾਵਾਂ ਚੋਣ ਜਾਣਾ, ਕੱਪੜੇ ਗੰਦੇ ਹੋ ਜਾਣਗੇ ਦੂਜੇ।
ਤੇ ਤੂੰ ਵੀ ਜਾਣਾ ਵਾ।
ਮੈਂ ਨਹੀਂ ਜਾਣਾ, ਮੈਨੂੰ ਕੈਪਰੀਆਂ ਲਿਆ ਦੋ, ਮੈਂ ਆਪੇ ਲਿਆਉ। ਆਪਣੀ ਅਲਮਾਰੀ 'ਚ ਕੈਪਰੀ ਪਈ ਹੈ।
ਚੱਲ, ਤੈਨੂੰ ਵੀ ਮਿਲ ਗਈ।
ਸ਼ਰਟਾਂ ਵੀ ਜਾ।
ਤਾਂ ਮੈਨੂੰ ਅੱਧੀਆਂ ਬਾਹਾਂ ਵਾਲੀ ਸ਼ਰਟ ਵੀ ਚਾਹੀਦੀ।
ਉਹ ਵੀ ਪਈ ਆ, ਚੱਲ।
ਪੂਰੀਆਂ ਬਾਹਾਂ ਵਾਲੀ ਪਾ ਕੇ ਜਾ, ਕਿਉਂਕਿ ਪੁੱਛਾਂ ਮਾਰਨਗੇ, ਬਾਹਾਂ ਕਾਲੀਆਂ ਹੋ ਜਾਣਗੀਆਂ ਤੂੰ ਸਾਰੇ।
ਨਹੀਂ, ਫਿਰ ਮੈਨੂੰ ਇਹ ਨਹੀਂ ਚਾਹੀਦਾ ਨਾ, ਫਿਰ ਮੈਂ ਹਨਾ ਲਿਬੜ ਜੂਗੀ, ਮੈਨੂੰ ਲੋਅਰ ਚਾਹੀਦਾ।
ਲੋਅਰ ਵੀ ਹੈਗਾ, ਚੱਲ ਤੂੰ ਪਾਉਣ ਵਾਲੀ ਬਣ, ਸਾਰਾ ਕੁਝ ਹੈਗਾ।
ਮੋਟਾ ਵਾਲਾ ਵਾ ਫਿਰ ਨਹੀਂ ਉਹ।
ਕੋਈ ਨੀ, ਪਤਲਾ ਵੀ ਹੈਗਾ।
ਪਤਲਾ ਵਾਲਾ ਵੀ ਹੈ ਤੇਰਾ। ਉਹ ਨਹੀਂ ਮਾਸੀ, ਨਹੀਂ ਹੈਗਾ ਮੇਰਾ, ਕੁਛ ਨਹੀਂ ਹੈਗਾ।
ਹੈਗਾ।
ਕੀ ਘੁੰਮ ਫਿਰ ਕੇ?
ਘੁੰਮ ਫਿਰ ਕੇ ਤਾਂ ਕੋਈ ਨਹੀਂ ਆਈ, ਮਰਗ ਵਾਲੇ ਘਰੋਂ ਆਈ।
ਚੁਗਲੀਆਂ ਤਾਂ ਉੱਥੇ ਵੀ ਕਰਕੇ ਹੀ ਆਈਆਂ।
ਤੇ ਚੁਗਲੀਆਂ ਤਾਂ ਫਿਰ ਬੈਠਿਆਂ ਨੇ ਕਰਨੀਆਂ ਹੀ ਹੁੰਦੀਆਂ ਕਿ ਉਹ ਵੇਚਣੀਆਂ ਹੁੰਦੀਆਂ ਕਿਸੇ ਦੀਆਂ?
ਲੈ।
ਗੱਲਾਂ ਤਾਂ ਕਰਨੀਆਂ ਹੀ ਆ ਜਿਹੜੀਆਂ ਹੁਣ ਬਣੀਆਂ।
ਜੇ ਹੁਣ ਗਏ ਆ ਤੇ ਫਿਰ ਮੂੰਹ ਤਾਂ ਸੀ ਕੇ ਜਾਣਾ ਹੀ ਨਹੀਂਗਾ, ਗੱਲਾਂ ਤਾਂ ਕਰਨੀਆਂ ਹੀ ਆ। ਤੇ ਗੱਲਾਂ ਵੀ ਕਰਨ ਨੂੰ ਬਣੀਆਂ।
ਕੀ ਸ਼ਰਤ ਲਾਈ ਆ?
ਸ਼ਰਤ ਲੱਗ ਗਈ, ਚਲੋ।
ਗੁਰਦੀਪ ਕੀ?
ਅਸੀਂ ਫੋਨ ਵੀ ਨਹੀਂ ਵੇਖਣਾ ਜਿੰਨਾ ਚਿਰ ਮੰਮਾ ਜੀ ਨਹੀਂ ਆਉਂਦੇ, ਓਨਾ ਚਿਰ ਟੀਵੀ ਵੀ ਨਹੀਂ ਵੇਖਣਾ, ਬਸ ਨਾਨੀ ਜੀ ਨਾਲ ਨਾਟਕ ਵੇਖਣਾ, ਹੋਰ ਨਹੀਂ ਕੁਝ ਵੇਖਣਾ। ਠੀਕ ਆ, ਚਲੋ ਲਾ ਲਈ ਸ਼ਰਤ ਅਸੀਂ। ਮੈਂ ਵੀ ਨਾਲ ਫੇਰ ਮਿਲੂਗੇ 500 ਰੁਪਏ, ਠੀਕ ਆ?
15 ਦਿਨਾਂ ਚ?
ਹਾਂ।
ਹਾਂ।
500 ਰੁਪਏ।
Deal done.
Done.
ਲੌਕ ਕਰ ਗੁਰਦੀਪ, ਵੇਖ ਲਾ ਹੁਣੇ ਗੁਰਦੀਪ, ਪ੍ਰੂਫ ਰੱਖ ਲਿਆ ਮੈਂ। ਹਲੇ ਇਹਨੇ ਸਿਰ ਝੁਕਾ, ਤੂੰ ਵੀ ਹੈਗੀ ਨਾ ਵਿੱਚ ਸ਼ਰਤ ਦੇ।
ਜਿੰਨੇ ਜਦੋਂ ਹੀ ਫੋਨ ਨੂੰ ਹੱਥ ਪਾ ਲਿਆ ਉਹਦੀ
ਹੂੰ।
ਹਾਂ, ਇਹ ਤਾਂ ਸਮਝ ਨਹੀਂ ਲੱਗਦੀ ਸਟਾਰਟ ਕਿਵੇਂ ਹੋਣੀ ਆ।
ਇਹਦਾ ਗੇਅਰ ਗੂਰ ਕਿੱਥੇ ਆ? ਹੈਗਾ ਵਾ। ਚੱਲ ਆਉਣ ਦੇ ਬੈਗ।
ਬ੍ਰੇਕ ਕਿੱਥੇ ਲੱਗੀ ਦੀ ਹੈ? ਹਲਵਾਈ ਕਵੇ, ਹਲਵਾਈ ਕਵੇ ਸਾਲਾ ਗੱਡੀ ਕਿੱਥੇ ਮਾਰ। ਦੇਖ ਪਿੱਛੇ।
ਜਾਣ ਦੋ।
ਆ ਜਾਂਦੀ ਹੌਲੀ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ। ਆ ਜਾਂਦੇ ਈ, ਆ ਵੇ, ਆ ਜਾਂਦੇ ਈ, ਬੂ ਲਾਲਾ, ਬੂ ਲਾਲਾ ਹੋ ਗਈ।
ਓਏ ਆਹੀ ਪਾ ਲਈਏ, ਵਧੀਆ ਕੰਮ ਹੈ।
ਵਿਆਹ 'ਚ ਆਹ ਹੀ ਰੱਖੀ ਆ ਆਪਾਂ ਨਾ 10 ਦਿਨ।
ਆਹੀ ਰੱਖਾਂਗੇ ਵਿਆਹ 'ਚ।
ਤੇਲ ਵੀ ਪੈਂਦੀ ਘੱਟ ਆ।
ਹੈ, ਤੇਲ ਵਾਕਈ ਨਹੀਂ ਖਾਂਦੀ।
ਦੋ ਟੱਕ ਤੇਲ ਇਹ ਲਈ ਫਿਰਦਾ ਤੇ।
ਠੀਕ ਆ ਮੁੰਡਿਆ, ਓਕੇ ਆ ਮੌਲੇ
ਬ੍ਰੇਕ ਵੇਖ ਤੂੰ ਭੈਣ ਚੋ ਹੱਥ ਤੇ।
ਪਹਿਲੀ ਵਾਰ ਛਾਪਲ ਗਿਆ ਸੀਗਾ ਭਰਾ ਮੈਂ ਤਾਂ ਆਪ, ਬ੍ਰੇਕ ਨਹੀਂ ਲੱਗੀ ਮੇਰੇ ਤੋਂ ਵੀ।
ਉਹ ਨੀਟ ਦੱਬ ਦੇ ਟਰੈਕਟਰ ਨੂੰ ਲੈ।
ਰੋਕਦੇ ਰੋਕਦੇ ਚੱਲ, ਨਹਿਰ 'ਚ ਚੱਲੀ ਸੀਗੀ, ਸਿੱਧੀ ਜਾਣੀ ਨਹਿਰ 'ਚ ਸਾਲਿਆ।
ਇੱਥੇ ਬਹੁਤ ਗੱਡੀਆਂ ਪਾਲਟੀਆਂ, ਤੀਜੀ ਆਪਣੀ ਚੌਥੀ ਹੋ ਜਾਣੀ।
ਮੈਂ ਅੱਜ ਰੇਤਾ ਕਿੰਨੀ ਚੜੀ ਹੈ ਨਾ ਐਤਕੀ।
ਹਾਂ।
ਬਹੁਤੀ ਰੇਤਾ ਜਿਹੜੀ ਪੱਕੀ ਹੋਣ ਲੱਗ। ਹੱਥ ਤਿਲਕਦਾ ਤੇਰੀ ਭੈਣ ਨੂੰ।
ਉਹ ਖਾਣਾ ਮਾਰ ਮੂਰ ਦੀ ਕਹਿ
ਭੈਣ ਚੋਦ ਮਾੜੀ ਬੈਸ ਨਹੀਂ ਲਾਣਾ, ਹੱਥ ਤਿਲਕਦਾ ਤੇਰੀ ਭੈਣ ਨੂੰ।
ਪਹਿਲਾਂ ਖੁਸ਼ਕੀ ਡਾ ਸਾਰੀ, ਫੇਰ ਚਲਾਉਣੀ ਗੱਡੀ ਐ।
ਹੁਣ ਯੇ ਯੇ ਯੇ।
ਇਹ ਸਾਲਾ ਮੂਤੀ ਹੋ ਜਾਣੀ ਆ।
ਹੁਣ ਤਾਂ ਬੂਹਾ ਖੋਲ ਤੇ ਬ੍ਰੇਕ ਨਹੀਂ ਲੱਗਦੀ।
ਸਾਲਿਆ ਵਿਆਹ ਦਾ ਟਾਈਮ ਥੱਲੋਂ ਕੱਢਣਾ ਪਵੇ ਮੈਨੂੰ ਕਿਤੇ ਨੇ।
ਚੱਕ ਦਾਂਗੇ ਬੂਹਾ ਜੀ ਬ੍ਰੇਕ।
ਜਾਂਦੇ ਦੁੱਧ ਚੱਕ ਲੈ ਡਰਮ ਆਓ ਜਾਂਦੇ ਈ।
ਮਗਰ ਵੀ ਆ।
ਮਗਰ ਵੀ ਆ, ਮਗਰ ਮਗਰ ਦਾ ਰਹਿ ਜਾ, ਧਿਆਨ ਰੱਖੀ ਸਾਲਿਆ ਕਿਤੇ ਕਿਤੇ ਲੈ ਇੱਥੇ ਬਣ ਜਾ ਕਿਤੇ।
ਰਾਜ ਹੀ ਰਾਜ ਹੀ ਰਹਿ ਜੇ।
ਲਓ ਵੀ ਮੇਰੇ ਵੀਰੋ, ਗੁੱਡ ਮਾਰਨਿੰਗ। ਤੇ ਡਰਮਾਂ ਦਾ ਦੁੱਧ ਕਹਿੰਦੇ ਆ ਚੁੱਕਿਆ, ਡਰਮ ਭਰ ਦਿੱਤੇ ਨੇ। ਬੈਠੋ ਹਲਵਾਈ ਕਹਿੰਦੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਓ ਮਾਈ ਗॉड, ਕਹਿੰਦੇ ਕੜਾਈਆਂ ਕੜੂਈਆਂ ਸਜਾ ਲਈਆਂ ਨੇ, ਧੂਫ ਅਗਰਬੱਤੀ ਕਰ ਦਿੱਤੀ ਹੈ, ਵਾਸ਼ਨਾ ਹੀ ਵਾਸ਼ਨਾ ਆ ਚੁੱਕੀ ਹੈ। ਚਾਚੀ ਜੀ ਨੇ ਆ ਹੋਈ ਸ਼ਗਨਾਂ ਵਾਲੀ ਚੀਜ਼, ਹਲਦੀ ਤੇਲ ਤੇ ਨਾਲ ਚੌਲ।
ਚੀਜ਼ਾਂ ਨੇ ਤਾਂ ਜਾਨ ਹੀ ਕੱਢ ਲੈਣੀ ਆ।
ਆਏ ਹੋਏ, ਸ਼ਗਨ ਵਿਹਾਰ ਤਾਂ ਕੀਤੇ ਜਾਣ ਨਹੀਂ ਨਹੀਂ। ਮੈਨੂੰ ਲੱਗਦਾ ਡੱਬੀ ਸਾਰੀ ਧੂਫਾਂ ਦੀ ਵਾਲਤੀ ਜੇ ਨੇ ਇੱਕ ਵਾਰੀ ਜੀ।
ਗੋਡੇ ਗੁੱਡੇ ਛਾਤੀ ਛੁੱਤੀ ਸਾਰੇ
ਆ ਇੱਥੇ ਰੱਖ।
ਆਏ ਓਏ।
ਤੇ ਨਾਲ ਚੌਲ।
ਆ ਚੀਜ਼ਾਂ ਨੇ ਤਾਂ ਜਾਨ ਹੀ ਕੱਢ ਲੈਣੀ ਆ।
ਆਏ ਹੋਏ, ਸ਼ਗਨ ਵਿਹਾਰ ਤਾਂ ਕੀਤੇ ਜਾਣ।
ਓ ਜਾਂਦੇ ਹੀ ਕਿੰਨਾ ਗੋਡੇ ਗੋਡੇ ਚਾਹ।
ਸਾਰੀ ਧੂਫਾਂ ਦੀ ਵਾਲਤੀ।
ਗੋਡੇ ਗੋਡੇ ਮੈਂ ਲੱਤਾਂ ਲੁੱਤਾਂ ਗੋਡੇ ਗੁੱਡੇ ਛਾਤੀ ਛੁੱਤੀ ਸਾਰੇ ਚਾਹ।
ਚਲੋ ਜੀ, ਚਲੋ ਜੀ।
ਲਾਇਆ ਮੰਮੀ, ਬੀਬੀ ਆ ਜਾ, ਲਾ ਗੁੱਗੂ ਆ ਮੋਟੇ।
ਆ ਗਏ ਨਾਲ ਹੀ ਆ, ਨਾਲ ਹੀ ਹਾਂ। ਅਸੀਂ ਕਿਤੇ ਨਹੀਂ ਜਾਣ ਲੱਗੇ, ਉਰੇ ਹੀ ਆ ਅਸੀਂ ਤਾਂ 2 ਮਹੀਨੇ।
ਆ ਫੋਨ ਫੜਾ ਉਧਰ।
ਲੈ ਮਸਾਂ ਹੱਥ ਲਾਏ ਇੰਨੇ ਮੋਟੇ ਜਿਹੇ ਨੇ ਆ, ਪਤਲਾ ਹੋ ਗਿਆ ਤੇ ਹੁਣ ਹੱਥ ਹੀ ਨਹੀਂ ਲਾਉਂਦਾ ਕੰਮ ਨੂੰ, ਜਮਾਂ ਹੀ ਨਹੀਂ ਲਾਉਂਦਾ।
ਟੈਂਟ ਜਿੱਦਣ ਲੱਦਣਗੇ ਉਦਣ ਵੀ ਲਾਇਆ ਕਰ।
ਆ ਵੇਖ ਲਓ ਕਿਆ ਕਾਰਡ ਆਏ, ਮੈਂ ਵੇਖ ਲਾ। ਉਹ ਲੌਕ ਖੋਲ।
ਲੌਕ ਖੋਲ।
ਖੋਲਦੀ ਲੋਕ ਤੇਰੇ ਵਰਗਾ ਦਾ ਡੱਬਾ ਕੱਢ ਕੇ
ਐ ਕਿੰਨੀ ਛੇਤੀ ਗਿਆ।
ਐ ਤਾਂ ਨਹੀਂ ਲੱਗਣ ਦਿੰਦੇ।
ਆਵੇ ਆਵੇ ਇੱਧਰ ਆ ਆ ਆ ਆ ਲਿਆ ਵੇ ਵਿਆਜ ਜੀ, ਠੀਕ ਆ ਨਾ? ਲਿਖਿਆ ਮੈਂ ਕਿ ਨਹੀਂ ਮੰਨਦੇ ਨਹੀਂ ਆ 400 ਡੱਬਾ ਮੰਨਦੇ ਨੇ ਯਾਰ ਕੀ ਅਸੀਂ।
ਮੰਨਦਾ ਮੰਨ ਸਾਰੇ।
ਓ ਜਾਂਦੇ ਹੀ ਹਲਵਾਈ ਹੁਣੀ ਹੁਣੀ ਸਾਰੇ ਆ ਗਏ। ਕੌਣ ਕਹਿੰਦਾ ਸੀ ਨਹੀਂ ਹੋਣਾ ਵਿਆਹ?
ਕਿਹੜਾ ਕਹਿੰਦਾ ਸੀ?
ਆ ਹੋਇਆ ਵਿਆਹ ਈ।
ਕਹਿੰਦੇ ਕੁੜੀ ਨਹੀਂ ਦੇਣੀ। ਕੁੜੀ ਵੀ ਆਊਗੀ, ਕੁੜੀਆਂ ਹੀ ਆਉਣਗੀਆਂ। ਉਹ ਹਿੱਲ ਗਿਆ ਜੀ।
ਯਾਰ ਦੂਜੀ
ਓਕੇ ਆ ਜੀ।
ਇਹ ਗਾਵਾਂ ਤੋਂ ਮੱਝਾਂ ਦਾ।
ਉਹਦੇ ਪਰੇ ਵੀ ਇੱਕ ਭੱਠੀ ਲੱਗੀ ਹੋਈ। ਦੱਬੀ ਚੱਲੋ ਕੰਮ, ਓਕੇ ਆ ਕੰਮ। ਕਾਲ ਵਗਾ ਬਾਈ ਨੂੰ।
ਮੈਂ ਹੁਣ ਕੀ ਕੀਤਾ ਵਾ?
ਮੂੰਹ ਚ ਲੈ।
ਇਹਦੇ ਇਹਦੇ।
ਉਹ ਦੰਦੀ ਵੱਢ, ਦੰਦੀ ਵੱਢ ਵਾ, ਦੰਦੀ ਵੱਢ ਵਾ, ਦੰਦੀ ਵੱਢ, ਦੰਦੀ ਵੱਢ, ਚੁੱਪ ਕਰਕੇ ਦੰਦੀ ਫੜ ਇਹਨੂੰ, ਦੰਦੀ ਵਢਾ, ਦੰਦੀ ਵਢਾ ਤੂੰ।
ਉਹ ਰਹਿਣ ਦੋ ਤੇ ਮੂੰਹ ਦੇ ਵਿੱਚੋਂ ਲੰਘ ਜਾਣੀ।
ਓ ਓ ਓ।
ਉਹ ਤੇ ਮੈਂ ਵੇਖੀ ਇਹਦੇ ਵਿੱਚ ਜਿੱਡੀ ਗਾਜਰ ਹੈਗੀ।
ਆਹ ਲੈ ਡਰੱਗ ਨਹੀਂ ਬਾਈਪਾਸ ਸਿੱਧੀ ਗਲੇ ਚ ਕੜਪ।
ਚਲਾ ਜੋ ਓਏ ਗੁੱਗੂ।
ਦੇ ਬਈ ਤੂੰ ਛੱਡ ਦੇ।
ਸਾਨੂੰ ਬਾਹਲਾ ਥਾਂ ਹੋਇਆ, ਆਹੀ ਬੰਦੇ ਹੀ ਨੱਪੇ ਵਿੱਚ ਪੈ ਤੁਸੀਂ ਕੱਢਦੇ ਨੇ ਪਹਿਲਾਂ ਹੀ।
ਜਸਪਾਲ ਨੂੰ ਕੱਢ ਕੇ ਵਿੱਚ ਇਹਦੇ।
ਓ ਜਸਪਾਲ ਦਾ ਕੀ ਵੇਲਾ ਬਣਾ ਰਹੀ ਹੈ ਮੈਂ ਕਹਿੰਦਾ।
ਆਵੇ ਜਸਪਾਲ ਦੀ ਗਾਜਰ ਲੈ ਲੈ ਪਾਸੇ ਛੱਡ।
ਚੱਲ ਚੱਲ, ਤੈਨੂੰ ਵਿੱਚ ਪਾਉਣ ਦਾ ਬਹੁਤ ਸ਼ੌਕ ਆ ਬਾਹਰ। ਤੇਰਾ ਵੀ ਕਦੇ ਰਹਿਣ ਆ ਜਾਵੇ।
ਤੂੰ ਨਾਪਣਾ ਉਹਦਾ ਸਿਰ, ਸਿਰੀ ਨਾਪੋ ਦੀ ਸਿਰੀ।
ਸਿਰੀ ਸਾਰਾ ਸਿਰੀ।
ਚੱਲ ਚੱਲ ਚੱਲ, ਬਣਾ ਗਜਰੇਲਾ ਚੱਲ, ਡੱਬੇ ਭਰਨੇ ਹੁਣ ਮਿੰਟ ਮਿੰਟ ਡੱਬੇ ਰੈਡੀ ਆ। ਆ ਜੱਕ ਮਤਲਬ ਡੱਬੇ ਰੈਡੀ ਹੋ ਗਏ ਆ। ਤੇਰੀ ਲਿਆ ਸੀ ਡੱਬਿਆਂ ਵਾਲੀ।
ਆਇਆ ਬਈ ਆਇਆ।
ਤੂੰ ਆਪ ਹੀ ਜਾ ਇਹਨਾਂ ਉਹ ਖਰਾਬ ਨਾ ਕਰ ਦੋ ਹਾਲੋ ਗਜਰੇਲੇ ਡੱਬੇ ਕੱਲ ਨੂੰ ਵੰਡਣੇ ਨਹੀਂ ਆ।
ਆਪ ਹੀ ਜਾ। ਗਾਜਰਾਂ।
ਕੰਮ ਤੁਹਾਡੇ ਇਹੀ ਆ, ਤੂੰ ਖਰਾਬ ਹੀ ਕਰਨਾ ਕੋਈ ਨਾ ਕੋਈ।
ਚੱਲ ਚੱਲ, ਆ ਕਰੀ ਤੇ ਤੁੰਨੀ ਤੇ ਜਾਂਦਾ।
ਉਹ ਭਰਾ ਓਏ, ਇਹਨੂੰ ਭਜਾ ਇੱਥੋਂ ਯਾਰ, ਇਹਨੂੰ ਭਜਾ ਇੱਥੋਂ। ਤੇਰੇ ਵਿਆਹ ਤੇ ਮੈਂ ਕੀਤਾ ਕਦੇ ਵੀ ਇੱਕ ਕਦੇ ਕੰਮ 'ਚ? ਤੇਰੇ ਵਿਆਹ ਤੇ ਕੋਈ ਦੰਗ ਖਰਾਬ ਕੀਤਾ ਮੈਂ ਕੰਮ?
ਤੂੰ ਕੋਈ ਕੰਮ ਕੀਤਾ ਹੀ ਨਹੀਂ।
ਸਾਰੇ ਬਾਪੂ ਨੂੰ ਪੁੱਛ ਕੇ ਆ ਜਾ ਕੇ।
ਤੂੰ ਕੋਈ ਕੰਮ ਕੀਤਾ?
ਸਾਰਾ ਆਹ ਲੇਬਰ
ਜਵਾਬ ਆ, ਇਹ ਕੀ ਗੱਲ ਹੋਈ ਆ? ਬਾਹਰ ਕੱਢ ਦੇ। ਓ ਹੈਲੋ, ਓ ਸਰਦਾਰ ਕਹਿੰਦਾ, ਓ ਹੈਲੋ ਸਰਦਾਰ।
ਇਹ ਨਾਲ ਤਾਂ ਲੱਗ ਗਈ ਆ।
ਉਹ ਵੀ ਮੰਗਣਾ
ਨਹੀਂ ਯਾਰ, ਇੱਕ ਮਿੰਟ।
ਕੀ ਏ?
ਯਾਰ, ਇੱਕ ਬੰਦਾ ਹੀ ਬੜਾ ਯਾਰ।
ਤੂੰ ਕੀ ਕਰਨਾ?
ਉਹ ਵੇਖਣੀ ਆ ਵੀਡੀਓ।
ਮੈਂ ਵਿਖਾਉਣ ਲੱਗਾ ਤੈਨੂੰ।
ਉਹ ਕਿੱਧਰ ਚੜ ਗਿਆ ਈ? ਉਹ ਥੱਲੇ ਆਇਆ, ਡਿੱਗਣਾ ਪਈ। ਓਏ ਉੱਪਰੋਂ ਨਾ ਡਿੱਗ ਪਈ, ਉੱਪਰੋਂ ਨਾ ਡਿੱਗ ਪਈ।
ਓਏ ਅੱਜ ਆਜੂਗਾ ਉਸੇ ਥੱਲੇ, ਉੱਚੀ ਬਣਾ ਇਹਨੂੰ।
ਅਗਲੇ ਮਹੀਨੇ ਆਊਗਾ।
ਓਏ
ਇਹ ਮਾਊਂਟ ਐਵਰੈਸਟ ਹੀ ਆ।
ਇਹ ਵਿਆਹ ਵਾਲੀ ਫੀਲਿੰਗ ਲੈਂਦਾ।
ਇਹਦੇ ਉੱਪਰ ਜਾ ਕੇ ਕਹਿਣਾ ਮੰਮੀ ਮਾਊਂਟ ਐਵਰੈਸਟ ਚੜ ਗਿਆ।
ਇਹ ਵਿਆਹ ਵਾਲੀ ਫੀਲਿੰਗ ਲੈਂਦਾ ਨੇ, ਦੂਜੀ ਘੋੜੀ ਦਾ ਚੜਾਇਆ ਨਹੀਂ, ਇੱਥੇ ਚੜ ਜੀਏ ਕਹਿੰਦਾ।
ਚੱਲ ਚੱਲ, ਵੀਡੀਓ ਬਣਾ, ਸ਼ਾਰਟ ਬਣਾ।
ਆ ਵਿਆਹ ਵਾ, ਮੈਂ ਕੰਮ ਕੋਈ ਕਰਾਉਣਾ ਨਹੀਂ, ਬਹਾਨੇ ਲਾਏ ਉਸ ਲੋਕਾਂ ਨੇ ਕੰਮ ਨਹੀਂ ਕਰਾਇਆ।
ਆ ਵੇਖ। ਆ ਗਜਰੇਲਾ ਵਾਲਾ ਗੱਲ ਕਰਦੀ। ਓਏ ਭਰਾਵਾ, ਜੇ ਤੂੰ ਪਾਸੇ ਹੋ, ਗਜਰੇਲਾ ਕਾਲਾ ਹੋ ਜਾਣਾ। ਕਾਲਾ ਗਜਰੇਲਾ, ਲੋਕਾਂ ਕਹਿਣਾ ਇਹ ਕਿੱਥੋਂ ਆਇਆ?
ਸਾਲਾ ਤੂੰ ਪਰ ਆ ਜਾ, ਸਬੂਤੀਆਂ ਗਾਜਰਾਂ ਬਾਹਰ ਨਿਕਲ ਜਾਣੀਆਂ।
ਕਿਵੇਂ, ਕੀ ਹੋਇਆ?
ਮੈਂ ਕਿਹਾ ਗਜਰੇਲਾ ਪਾਸੇ ਹੋ ਜਾ, ਲੋਕਾਂ ਨੇ ਕਹਿਣਾ ਕਾਲਾ ਗਜਰੇਲਾ ਕਿੱਥੋਂ ਆਉਣ ਡਿਆ। ਆ ਵੇਖੀ, ਪੱਕਾ ਲਾਲ ਨਾ ਗਾਜਰ। ਆ ਵੇਖੀ, ਆ ਵੇਖ, ਕਾਲੀ ਹੋ ਗਈ।
ਚੱਲ, ਹੱਸਣਾ ਪਤਾ ਨਹੀਂ ਕਿਹੜੇ ਪਾਸੇ ਹੁਣ ਮੈਂ।
ਆ ਨਾ ਜਿਹੜੀ ਆ ਇਹਦਾ ਸਾਲੇ ਦੇ ਦੰਦਾਂ ਦੇ ਵਿੱਚ ਦੀ ਲੰਘ ਜਾਣੀ ਆ। ਐ ਫਰੁਮ ਬਹੁਤ ਫਰੁਮ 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 ਕੀ ਹੁੰਦਾ ਏ?
ਚਲ ਆ ਟੱਪ 'ਚ ਬਹਿ ਆ ਕੇ ਤੈਨੂੰ ਝੂਟਾ ਦਵਾਂ। ਹੁਣ ਸਰੋਵਰ ਨਹੀਂ, ਸਾਰੇ ਜੀ ਪਾਸੇ ਆ ਤੇ ਮੈਂ ਕਿਹਾ ਬਦਾਮ ਸ਼ੇਕ ਪੀਆਂਗੇ ਰਾਤ ਨੂੰ, ਆਪਣੇ ਤੁਹਾਨੂੰ ਡਰਾਈ।
ਕਾਜੂ ਸ਼ੇਕ ਵੀ ਚੱਕ।
ਕਾਜੂ ਸ਼ੇਕ ਨਹੀਂ ਨਹੀਂ, ਚੱਕ।
ਦਾ ਕੀ ਕਰਨੇ ਕਿ
ਆ ਸਭ ਤੋਂ ਮਹਿੰਗਾ ਪ੍ਰੋਡਕਟ ਲੈ ਜੀ, ਚੱਕ ਲਾ।
ਮਹਿੰਗੇ ਆ ਕਿ ਸਭ? ਓਏ ਬਾਈ ਆ ਗਿਆ।
ਨਹੀਂ, ਬਾਈ ਆਪਣੇ ਨਾਲ ਹੀ ਆ, ਬਾਈ ਕਿਹੜਾ ਪਾਸੇ ਆ?
ਬਾਈ ਦੇ ਆਪ ਜੇਬ 'ਚ ਪਾਈ ਫਿਰਦਾ ਨਾ।
ਓਈ ਜਾਂਦੇ ਈ।
ਇਹ ਆਪ ਜਾਂਦੀ ਉਹ ਆ ਮਿੱਠੇ ਵਾਲਾ ਨਾ ਖੋਆ ਜਾ, ਚਮਚਾ ਲੈ ਗਿਆ, ਚਮਚਾ।
ਕੌਲੀ ਆ।
ਕੱਲਾ ਚਮਚਾ।
ਮਿੱਠਾ ਪਾਇਆ ਉਹ ਚ?
ਉਹ ਚਮਚਾ ਮੋਟਰਸਾਈਕਲ ਤੇ ਗਿਆ।
ਉਹਦੇ ਜਸਨ ਓਵਰ ਨਾ।
ਅੱਛਾ, ਲਾਚੀਆਂ।
ਇਹ ਨਹੀਂ ਜਾਂਦੇ, ਇਹ ਨਹੀਂ ਜਾਂਦੇ, ਇਹ ਸਾਡੇ ਨਾਲ ਹੰਡੇ ਵਰਤੇ ਆ।
ਉਹ ਖੋਏ ਜਾ।
ਓ ਯਾ ਮਹਿੰਗਾ ਪ੍ਰੋਡਕਟ ਸੱਟ, ਸੁੱਟ ਸੁੱਟ, ਸਿੱਧਾ ਹੀ ਸੁੱਟ। ਓਨਾ ਟਾਈਮ ਸੁੱਟ ਜਿੰਨਾ ਚਿਰ ਉਹ ਕਵੇ ਨਾ।
ਉਹ ਜਸਪਾਲ, ਚਮਚਾ ਕਿੱਥੇ ਆ?
ਲਓ ਜੀ, ਚੈੱਕ ਕਰੋ, ਆਓ ਹੀ ਆਂਦੀਆਂ ਹੀ। ਕੌਲੀ ਕਰ ਲਈ ਅੱਗੇ। ਓਏ, ਟੋਕਰੇ ਕਿੱਦਾਂ ਚੱਕ ਕੇ ਲਿਆਏ ਜੇ? ਹੈ ਟੋਕਰੇ ਦਾ ਕਦੋਂ ਦੇ ਲਿਆਤੇ ਤਿੰਨ ਹੀ।
ਉਹ ਭਰਾਵਾ, ਹਲਵਾਈ ਚਮਚਾ ਪੁੱਛੇ ਨਾ, ਤੂੰ ਕਿੱਥੇ ਗਿਆ?
ਚੱਲ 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 ਚੱਲ।
ਕੋਲ ਬੈਠਾ ਥੋੜਾ ਜਿਹਾ ਚਮਚਾ ਵਿਰਲਾ ਵਾ, ਚੀਜ਼ ਗਿਰ ਜਾਂਦੀ ਵਿੱਚੋਂ, ਥੋੜਾ ਵਿਰਲਾ।
ਇਹ ਨਿਊਡਲ ਵਾਲਾ,
ਇੰਨੀ ਕੁ ਵਿਰਲਾ, ਵਿੱਚੋਂ ਚੀਜ਼ ਗਿਰ ਜਾਂਦੀ।
ਚਾਹ ਚੂਹ ਵੀ ਪਿਆ ਦਿਆ ਕਰ।
ਜੇ ਖੋਆ ਘਟ ਗਿਆ, ਇਹਦੀ ਜ਼ਿੰਮੇਵਾਰੀ ਆ। ਮੈਂ ਆਪਣਾ ਘਰ। ਉੱਚੀ ਗਿਆ, ਉੱਚੀ ਚਾਹ। ਹਲਵਾਈਆਂ ਦੇ ਨਾਲ ਸਾਨੂੰ ਵੀ ਪਿਆਓ।
ਹਲਵਾਈ ਆ ਤਰਸਣ ਡਏ ਨੇ ਬਈ, ਚਾਹ ਹੀ ਸਵੇਰ ਦੀ।
ਐਵੇਂ ਹੀ, ਐਵੇਂ ਹੀ, ਐਵੇਂ ਹੀ, ਐਵੇਂ ਹੀ।
ਪੀਣੀ ਨਹੀਂ, ਪੀਣੀ ਨਹੀਂ ਤੂੰ ਦੁਬਾਰਾ।
ਆਓ ਜਾਂਦਾ ਈ।
ਬਸ ਰਹਿਣ ਦੇ, ਚਾਹ ਲਿਆ ਦੇ ਭਰਾਵਾ, ਚਾਹ ਵੀ ਲਿਆ ਦੇ। ਤੇ ਮੈਂ ਅੱਗੇ ਕਾਹਦੇ ਘੱਟ ਕਿਦੋਂ ਲਾਏ, ਦੱਸਿਓ ਪਹਿਲਾਂ ਮੇਰੇ ਨਾਲ।
ਲੈ ਹਾਂ, ਜਾਂਦਾ ਰਹਿ, ਜਾਂਦਾ ਰਹਿ, 5-5 ਮਿੰਟ ਇਹ ਵੇਲੇ ਹੋਣੇ ਕਹਿਣਾ। 5 ਮਿੰਟ ਦਾ ਭਲਾ ਬੰਦੇ ਨੂੰ ਮੋਟਰਸਾਈਕਲ ਸਟਾਰਟ ਕਰਨ ਤੇ ਹੀ ਲੱਗ ਜਾਣੇ ਆ। ਵੀ ਤੂੰ ਧਰਮਕੋਟੋਂ ਕਿੱਥੋਂ ਹੋ ਕੇ ਮੁੜ ਆਏਗਾ? ਝੂਠ ਮਾਰ ਲੱਗੇ ਵੀ ਨਹੀਂ ਜਨਤਾ ਵੇਂਦੀ। ਕੋ ਨਹੀਂ ਹਾਲ ਮਗਰ ਆ ਵੇ ਲੋਗੋ, ਸਾਰੀ ਦਿਹਾੜੀ ਖਾ ਖਾ ਕੇ ਮੱਛਰੇ ਰਹਿੰਦੇ ਆ।
ਇਹਦਾ ਭਾਊ ਵੱਡੀਆਂ ਗੱਲਾਂ ਜਸਪਾਲ ਹੋਣਾਂ ਦੀਆਂ।
ਆਹੋ, ਤੂੰ ਗੱਡੀ ਛੱਡਣ ਉਹ ਜਿਹੜਾ ਟੋਲ ਪਲਾਜ਼ਾ ਲੈ ਕੇ ਮੈਨੂੰ ਆਣ ਕੇ ਲੈ।
ਕੌਣ ਲੈ ਕੇ ਜਾਊ ਤੈਨੂੰ? ਕਿ ਜਦੋਂ ਜਾਣ ਲੱਗਿਆ ਉਦੋਂ ਨਹੀਂ ਸੋਚਿਆ ਸੀ ਆਉਣਾ ਕਿਵੇਂ ਆ?
ਰੈਂਟ ਤੇ ਲਈ ਯਾਰ ਉਹ।
ਹਾਂ।
ਜਲੰਧਰੋਂ ਆ ਗਿਆ ਟੋਲ ਪਲਾਜ਼ਾ ਤੱਕ।
ਹਾਂ।
ਤੇ ਕਹਿੰਦਾ ਤੁਹਾਨੂੰ ਨਹੀਂ ਆ ਸਕਦਾ, ਕਹਿੰਦਾ ਉਹਨੂੰ ਟੋਲ ਟੈਕਸ ਪੈ ਜਾਣਾ ਲੈ।
ਤੇ ਉਹਨੂੰ ਕਿ ਤੂੰ ਕਿਉਂ ਗਿਆ ਸੀ?
ਉਹ ਰਾਹੁਲ ਲੈ ਗਿਆ ਮੈਨੂੰ ਆਣ ਕੇ, ਮੇਰੇ ਤੋਂ ਗੱਡੀ ਹੈ ਨਹੀਂ, ਮੈਂ ਗਿਆ।
ਲਓ।
ਯਾਰ ਦਿਨ ਧਰੇ ਤੇਰੇ ਕੰਮ ਨਹੀਂ ਮੁੱਕਦੇ ਗੇ।
ਇੱਧਰ ਗਿਆ, ਇੱਧਰ ਨਹੀਂ ਕੰਮ ਮੁੱਕਣ ਦਾ ਸਾਰੀ ਦਿਹਾੜੀ ਤੇ ਉੱਧਰ ਮੁੱਕਣ ਖੜੇ ਕੰਮ।
ਨਾਲ ਲੈ ਕੇ ਬੈਠਾ ਵੀ ਕਿਤੇ ਮੇਰਾ ਫੋਨ ਨਾ ਬੰਦ
ਭਰਾ ਫੋਨ ਉਹਦਾ ਹੁਣ ਫੜਿਆ ਵਾ ਤਸਨੇ ਉਹਨੇ ਲੋਟਾਂ ਦੇ ਜਸਪਾਲ ਦੇ ਇਕੱਲੇ ਦੇ ਪਿੱਡੇ ਜਿਹੜੇ।
ਨਹੀਂ, ਸਹੀ ਆ ਚਾਚਾ, ਪੁੱਛ ਪੁੱਛ ਪੁੱਛ, ਕਿੱਥੋਂ ਚੜੀਦਾ? ਲੈ ਪਟਿਆਲਿਓ, ਖਨੌਰੀ ਦਾ।
ਪਾਤੜਾਂ ਵਾਲੇ ਪਾਸੇ ਨੂੰ ਜਾਣਾ।
ਪਾਤੜਾਂ ਜਾਂ ਖਨੌਰੀ ਜਾ ਕੇ ਫੇਰ ਚੜ੍ਹ, ਉਹ ਜਾ ਕੇ ਚੜ੍ਹਦਾ।
ਖਨੌਰੀ ਬਾਰਡਰ ਤੋਂ।
ਭੱਜ ਜਾਂਦਾ ਮੂੰਹ ਚੱਕ ਕੇ ਦਿੱਲੀ ਨੂੰ ਜਦੋਂ ਵੇਖ ਲੋ ਇਹਨੂੰ। ਇਹਦਾ ਪਤਾ ਨਹੀਂ ਦਿੱਲੀ ਕੀ ਰੱਖਿਆ ਇੱਕ।
ਇੱਥੋਂ ਤੇ ਖਨੌਰੀ ਨਰਵਾਣਾ, ਜੀਂਦ, ਰੋਹਤਕ ਸਿੱਧਾ ਜਾਓ।
ਕਿਉਂ, ਉਹ ਹੀ ਐਕਸਪੀਰੀਅੰਸ ਬੰਦਾ, ਉਹ ਆ ਅਗਲਾ ਟੂਰ ਕੱਢਦਾ ਉਧਰ ਦੇ।
ਇਹਨੇ ਸਾਲਾ ਗੱਲ ਇਹ ਫਲੈਟ ਲੇਟ ਕਰਾ ਲਿਆ।
ਹੈ ਵਾਹੀ ਤਾਂ ਗੱਲ
ਜੀਂਦ ਰੋਹਤਕ, ਰੋਹਤਕ।
ਹੈ।
ਆਏ ਰੋਹਤਕ, ਰੋਹਤਕ ਤੋਂ ਦਿੱਲੀ, ਸਰੋਂਗੇ ਚ ਵੜ ਕੇ ਸਿੱਧਾ ਏਅਰਪੋਰਟ।
ਸਿੱਧਾ ਹੀ ਜਾਣਾ ਬਸ, ਕਿਸੇ ਬਣੇ ਜੋ ਤੋੜੋ ਤੇ ਕਿਤੇ ਰੋਹਤਕ ਸਿੱਧਾ ਹੀ ਜਾਣਾ।
ਸਿੱਧਾ ਹੀ।
ਕਿਉਂ?
ਸਿੱਧਾ ਹੀ ਜਾਣਾ, ਠੀਕ ਆ।
ਚੰਡੀਗੜ੍ਹ ਵੀ ਕੰਮ ਆ।
ਨਾ ਸੱਜੇ ਨਾ ਖੱਬੇ, ਬਸ ਸਿੱਧਾ ਹੀ ਜਾਣਾ।
ਆਉਂਦੇ ਆ ਕੰਮ।
ਤੌਬਾ ਤੌਬਾ, ਇਹ ਨਹੀਂ ਹਟਦੇ ਅੱਤ ਕਰਾਉਣੋਂ ਕਹਿੰਦੇ। ਖੋਇਆ ਪਾਤਾ ਵਿੱਚ? ਹਾਲੇ ਉਹ ਹੀ ਕਰਨ ਦਾ ਨਾ, ਗਾਜਰਾਂ ਭੁੰਨਦੇ ਪਏ ਹਲੇ। ਭਾਊ ਇਹ ਸਿਰੇ ਹੀ ਕਰਾਓ, ਚਾਰ ਭੱਠੀਆਂ ਇਕੱਠੀਆਂ ਹੀ ਚਾੜ੍ਹੀਆਂ, ਇਹ ਅੱਤ ਕਰਾਉਣੋਂ ਨਹੀਂ ਹਟਦੇ। ਐ ਲੱਗਦਾ ਕੱਲੇ ਡੱਬਿਆਂ ਲਈ ਨਹੀਂ, ਜਿਵੇਂ ਪੂਰੇ ਸ਼ਹਿਰ ਲਈ ਬਣਾਉਣੀ ਹੁੰਦੀ ਆ। ਐ
ਸਹੀ ਆ।
ਤੇਲ ਤਾਂ ਨਹੀਂ ਮੁਕਾ ਦੇਣਾ ਮੈਨੂੰ ਲੱਗਦਾ। ਅੱਗੇ ਅੱਗੇ ਭੈਣ ਦੇ ਚੌਲ ਤੋਂ ਲਾ ਕੇ ਕੰਘਾ ਪਾਇਆ, ਉਹ ਤੋਂ ਵੱਡੀ ਭੈਣ ਨੇ ਲਵਾ ਲਿਆ, ਉੱਧਰ ਲਵਾ ਲਿਆ।
ਬਾਹਰ ਕੱਢ ਦੇ ਸਾਰੇ।
ਸਾਰੇ ਕੱਢ ਦੇ ਗੱਡੀਆਂ।
ਤੇਲ ਦਾ ਵੈਰ ਕੱਢ।
ਬੰਦੇ ਬਾਹਰ ਕੱਢ ਦੇ, ਚੱਲ ਬਾਹਰ।
ਤੇਲ ਦਾ ਲੱਤਾ ਇੱਕ ਉਹ ਦਿਆ ਬਾਬਾ ਤੇਰਾ ਮਿੰਤਾ ਜਿਹੜਾ ਲੈ ਜਾ, ਲੈ ਜਾ ਵਿਰਲਾ।
ਵਿਰਲਾ ਲੈ ਹੀ ਕਾਹਤੇ ਲਿਆਉਣਾ ਲੱਦ ਕੇ?
ਉਹਨੂੰ ਫੋਨ ਕਰਕੇ ਕਹਿ।
ਉਹਨੂੰ ਨੋਵਾ ਲਿਆ, ਨੋਵਾ।
ਅਸੀਂ ਭੈਣ ਦੇ ਵਿਆਹ ਤੈਨੂੰ ਲੈਣ ਆਉਂਦੇ ਸੀ।
ਮੈਂ ਲਾਉਣਾ ਫੋਨ, ਫੋਨ ਵੀ ਸਨੈਪਚੈਟ ਵੇਖ ਲੈਣੀ ਉਹਨੇ।
ਨਹੀਂ, ਸਲਿਮ ਟ੍ਰਿਮ ਨਹੀਂ ਆਏ ਹੈ ਫਿੱਟ, ਫਿਰ ਵਿਆਹ 'ਚ ਫਿੱਟ ਹੋਣਾ ਹੀ ਪੈਂਦਾ। ਹੋਰ ਸ਼ਾਹੀ, ਕੀ ਹਾਲ ਚਾਲ? ਏਹੇ। ਦੱਬੀ ਆਓ ਕਿੱਲੀ। ਇਧਰ ਨੌਜਵਾਨ ਪੀੜ੍ਹੀ ਕਹਿੰਦੇ ਰੀਲਾਂ ਦੇ ਰੀਲਾਂ ਐਡਿਟ ਕਰਕੇ ਚਾੜ੍ਹੀ ਆਉਂਦੀ ਆ। ਸਨੋਵਰ ਦਾ ਡੱਬਾ ਬਣ ਕੇ ਰੈਡੀ ਹੋ ਗਿਆ। ਬਾਕੀ ਬਈ ਮੋਰ ਮੂਰ ਤੁਸੀਂ ਸਾਰੇ ਵੇਖ ਸਕਦੇ ਆ, ਘੈਂਟ ਬਣੇ ਆ। ਠੀਕ ਆ, ਓਕੇ ਦੀ ਰਿਪੋਰਟ ਆ ਕੰਮ। ਇੱਧਰ ਵੇਖੋ ਤੁਸੀਂ, ਆ ਵੇਖ ਲਓ ਇਹਨਾਂ ਦੇ ਕੰਮ ਕਰਨ ਦੇ ਲੱਛਣ ਹੈਂ। ਵਿਚਾਰੇ ਨੂੰ ਉਹ ਵੇਖੀ, ਪਰਦੇਸੀ ਬੰਦਾ ਵਾ, ਉਹਨੂੰ ਪਤਾ ਨਹੀਂ ਕੀ ਖਵਾਦਾ, ਹੁਣ ਇੱਟਾਂ ਹੀ ਸੱਟੀ ਆਉਂਦਾ ਵਾ। ਇੱਧਰ ਮਾੜਾ ਜਿਹਾ ਮੂੰਹ ਵਿਖਾਈ ਇਹਨੂੰ ਕਹਿ। ਹੈਂ ਪਸ਼ੂਰਾਮ, ਇੱਧਰ ਨੂੰ ਮੂੰਹ ਕਰੀਂ, ਮਾੜਾ ਕਰੀਂ, ਅੱਖਾਂ ਦਾ ਵਿਖਾ, ਖੁੱਲਦੀਆਂ ਹੀ ਨਹੀਂ, ਪਤਾ ਨਹੀਂ ਕੀ ਖਵਾਤਾ ਸੀ, ਕੀ ਖਵਾਇਆ ਈ ਇਹਨੂੰ। ਇਹ ਕਿਹੜਾ ਹੈਂਗਓਵਰ ਲਾਇਆ ਰਾਜੂ, ਜਿਹੜਾ ਗਾਂਹ ਚੜ੍ਹਾਤਾ ਹੋਰ ਹੀ ਹੈਂ? ਉਹ ਕਹਿੰਦਾ ਨਾ ਸਾਰੀ ਦਿਹਾੜੀ ਦਾ ਜ਼ੋਰ ਨਹੀਂ ਮਾਰਿਆ ਜਿੰਨਾ ਹੁਣ ਇੱਕ ਵਾਰੀ ਮਰਾਤਾ ਤੁਸੀਂ। ਕੋਨੀ ਹਾਲ। ਜਾਓ ਯਾਰ।
ਔਖਾ ਕੰਮ ਇਹਨਾਂ ਦਾ। ਬਾ ਬੰਦੇ ਡਾਊਨ ਨਹੀਂ ਪਏ ਮੇਰੇ, ਕੰਮ ਚੱਲੀ ਜਾਏ ਤਗੜੇ ਲੈਵਲ ਤੇ।
ਦਾ ਡਾਊਨ ਕਿਉਂ ਨਹੀਂ ਬਸ।
ਕਿਉਂ ਨਾ ਮੰਗਵੀਂ ਖਾਧੀ ਤੇ ਨਾ ਮੰਗੀਏ ਫ੍ਰੀ ਹੈ।
ਮਸਤ ਹੋ ਗਿਆ ਨਾ ਨਸ਼ੇ ਨਾਲ। ਹਾਂਜੀ, ਮਸਤ ਆ, ਪੁੱਛ ਲਓ।
ਜੀ ਲੱਗਾ ਰਹਿੰਦਾ ਜੀ, ਉਹ ਕਹਿੰਦਾ ਜੀ। ਫੁੱਲ ਪਾਵਰ ਆ ਜਾ, ਬੂਸਟ ਆ ਪਾਵਰ ਆ ਜੁਕਾ, ਬੂਸਟ ਪਲੱਸ ਹੈ ਪਾਵਰ ਵਾਲਾ ਦਾ।
ਉਹਨਾਂ ਨੂੰ ਵੀ ਰਾਇ ਦਿੰਦਾ।
ਕਿਉਂ?
ਰਾਜੂ ਨੇ ਗਲਤ ਲਾਤਾ ਮਾਲ ਤੇਜ਼ ਨਾਲ।
ਨਹੀਂ ਰਾਜੂ, ਉਹ ਵੇਖ, ਉਹ ਟਰਾਲੀ ਦੇ ਵਿੱਚੋਂ ਨਿਕਲ ਨਿਕਲ ਲਾਉਂਦਾ ਇੱਟਾਂ। ਉਹ ਜੈਲੇ ਹੋਣੀ ਟਰਾਲੀ, ਜੈਲੇ ਮੈਂ ਖੜ ਜਾ ਕਰ ਦਿੰਨਾ ਰਾਜੂ।
ਇਹਨੂੰ ਕਿਹਨੇ ਫੋਨ ਫੜਾਤਾ?
ਸੋਹਣੀ ਆਵਾਜ਼ ਆਉਂਦੀ ਹੈ ਨਾ, ਕਿਹੜਾ ਗਾਣਾ ਗਾਈਏ?
ਲਾ ਵਧੀਆ ਇਸ ਸਾਨੂੰ ਗੋਡੇ ਗੋਡੇ ਚਾ।
ਤੂੰ ਦੱਸ ਚੰਨਾ ਕਿਵੇਂ ਲੰਘਦੇ ਨੇ ਦਿਨ, ਸੱਚੀ ਸਾਨੂੰ ਤਾਂ ਵਿਆਹ ਦਾ ਬੜਾ
ਚਾਅ ਵੇ।
ਤੇਰੀਆਂ ਸਹੇਲੀਆਂ ਨਹੀਂ, ਮੇਰੀਆਂ ਸਹੇਲੀਆਂ, ਤੇਰੇ ਯਾਰਾਂ ਬੇਲੀਆਂ ਦਿੱਤੇ ਲਾਵੇ। ਤੂੰ ਵੀ ਦੱਸ ਚੰਨਾ ਕਿਵੇਂ ਲੰਘਦੇ ਨੇ ਦਿਨ, ਸੱਚੀ
ਸਾਨੂੰ ਤਾਂ ਵਿਆਹ ਦਾ ਬੜਾ ਚਾਅ ਵੇ।
ਧੰਨਵਾਦ ਬਹੁਤ ਹੋ ਗਿਆ ਤੁਹਾਡਾ।
ਕਿਉਂ ਮੈਂ ਚੱਲਣਾ ਚਾਹੁੰਦਾ, ਮੈਂ ਚਾਹ ਪੀਣੀ ਆ।
ਓਏ ਤੈਨੂੰ ਫੇਰ।
ਕਿੱਥੇ ਆ ਲੇਬਰ ਵਾਲੇ ਬੰਦੇ ਤੁਹਾਡੇ ਕਿੱਥੇ ਦੋ?
ਓਰੇ।
ਦੂਜੇ ਕਿੱਥੇ ਆ?
ਓਰੇ।
ਓਏ ਯਾਰ, ਬੰਦਾ ਮਾੜਾ ਲਿਆਂਦਾ ਫਿਰ।
ਸਾਲਾ ਫੋਨ ਜੀ ਟਾਪ ਆ ਵੇਖ।
ਹਾਂ।
ਅੱਜ ਨਹੀਂ ਪਸ਼ੂ ਰਾਮ ਮੁੜਦਾ, ਅੱਜ ਉਹਨਾਂ ਨੇ ਪਤਾ ਨਹੀਂ ਉਹਨੂੰ ਕੀ ਖਵਾਇਆ, ਉਹਨਾਂ ਨਾਲ ਹੀ ਤੁਰਿਆ ਫਿਰਦਾ ਸਵੇਰ ਦਾ।
ਗੋਲੂ ਨੇ ਖਵਾਇਆ ਜਿਹੜਾ
ਹੈਂ?
ਭੇਜ ਦੋ ਯਾਰ, ਅਸੀਂ ਕੰਮ ਕਰਾਉਣਾ, ਤੁਸੀਂ ਆਪਦੇ ਕੰਮ ਨੂੰ ਲਾਏ ਆ।
ਅੱਜ ਨਹੀਂ ਉਹ ਮੁੜਦੇ।
ਜਾ ਆਪਦਾ ਉਧਰ।
ਇਹ ਜੈਲੇ ਹੋਣਾਂ ਨੇ ਪਤਾ ਨਹੀਂ ਕੀ ਖਵਾਇਆ ਈ। ਉਹ ਸਿਰ ਤੇ ਪੰਡਾ ਰਖਾ ਕੇ ਤੁਰਿਆ ਆਉਂਦਾ ਈ ਵੇਲਾ ਰਾਜੂ। ਉਹ ਲਾਇਆ ਪਸ਼ੂ ਰਾਮ ਉਹਨਾਂ ਨੇ ਪੱਠੇ ਵੱਢਣ ਓਏ।